ਦੇਸ਼ ਦੇ ਨਾਮੀ ਸਕੂਲਾਂ ਵਿੱਚੋਂ ਇੱਕ ਨਾਭਾ ਦਾ ਪੰਜਾਬ ਪਬਲਿਕ ਸਕੂਲ, ਜੋ ਕਿ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਪਰ ਹੁਣ ਇਹ ਸਕੂਲ ਦਿਨ ਪ੍ਰਤੀ ਦਿਨ ਸੁਰਖੀਆਂ ਵਿੱਚ ਵਿਖਾਈ ਦੇ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ। ਸਕੂਲ ਦੇ ਅੰਦਰ 11ਵੀਂ ਕਲਾਸ ਦੇ ਵਿਦਿਆਰਥੀ ਪ੍ਰਭਪ੍ਰੀਤ ਸਿੰਘ ਨੂੰ ਸਕੂਲ ਦੇ ਵਿੱਚ ਹੀ ਕਰੀਬ 8 ਵਿਦਿਆਰਥੀਆਂ ਵੱਲੋਂ ਬੁਰੀ ਤਰ੍ਹਾਂ ਕੁੱਟਿਆ ਗਿਆ ਅਤੇ ਉਸ ਦੀਆਂ ਅੱਖਾਂ ਅਤੇ ਮੂੰਹ ਤੋਂ ਇਲਾਵਾ ਪਿੱਠ ਤੇ ਨਿਸ਼ਾਨ ਪਾਏ ਗਏ। ਪੀੜਤ ਨੌਜਵਾਨ ਨਾਭਾ ਦੇ ਸਰਕਾਰੀ ਹਸਪਤਾਲ ਵਿੱਚ ਜ਼ੇਰੇ ਇਲਾਜ ਹੈ। ਪੀੜਤ ਦੇ ਭਰਾ ਨੇ ਕਿਹਾ ਕਿ ਜੇਕਰ ਨਾਮੀ ਸਕੂਲਾਂ ਵਿੱਚ ਇਸ ਤਰ੍ਹਾਂ ਦੀ ਗੁੰਡਾਗਰਦੀ ਵੇਖਣ ਨੂੰ ਮਿਲ ਰਹੀ ਹੈ ਤਾਂ ਅਸੀਂ ਲੱਖਾਂ ਰੁਪਏ ਲਗਾ ਕੇ ਪੜ੍ਹਾਈ ਤੇ ਖਰਚ ਕਰ ਰਹੇ ਹਾਂ, ਤਾਂ ਇਸ ਦਾ ਫਿਰ ਹੁਣ ਕੀ ਫਾਇਦਾ? ਇਸ ਤੋਂ ਵਧੀਆ ਤਾਂ ਅਸੀਂ ਆਪਣੇ ਬੱਚੇ ਨੂੰ ਸਰਕਾਰੀ ਸਕੂਲ ਵਿੱਚ ਹੀ ਪੜ੍ਹਾ ਲੈਂਦੇ। ਪੁਲਿਸ ਵੱਲੋਂ ਪੀੜਤ ਵਿਦਿਆਰਥੀ ਦੇ ਬਿਆਨ ਦਰਜ ਕਰਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ।
ਪ੍ਰੀਤ।
ਸਰ, ਤੁਸੀਂ ਕਿਹੜੀ ਕਲਾਸ ਪੜ੍ਹਦੇ ਹੋ?
11th।
ਕੀ ਹੋਇਆ ਹੈਗਾ ਜਿਹੜੇ ਤੁਹਾਡੇ ਨਾਲ ਇੰਨੀ ਕੁੱਟਮਾਰ ਹੋਈ?
ਸਾਡੀ ਪ੍ਰੈਪ ਚੱਲ ਰਹੀ ਸੀ ਤੇ ਇੱਕ ਮੇਰੇ ਸੇਮ ਕਲਾਸ ਦਾ ਬੱਚਾ ਉਹ ਜੂਨੀਅਰ ਨੂੰ ਕੁੱਟ ਰਿਹਾ ਸੀ ਬੇਫਾਲਤੂ, ਤੇ ਮੈਂ ਉਹਨੂੰ ਕਿਹਾ ਵੀ ਇੱਦਾਂ ਬੇਫਾਲਤੂ ਨਾ ਮਾਰ, ਤੇ ਉਹ ਮੈਨੂੰ ਕਹਿੰਦਾ ਤੂੰ ਮੈਨੂੰ ਨਾ ਦੱਸ, ਤੂੰ ਚੁੱਪ ਕਰਕੇ ਬਹਿ ਜਾ। ਤੇ ਮੈਂ ਉਹਨੂੰ ਵਾਰੀ ਵਾਰੀ ਬੁਲਾਈ ਗਿਆ, ਉਹਨੇ ਇਗਨੋਰ ਕੀਤਾ। ਫਿਰ ਮੈਂ ਚੁਟਕੀ ਮਾਰੀ ਤੇ ਉਹ ਕਹਿੰਦਾ ਵੀ ਐਂ ਕਿਉਂ ਕਰੀ ਜਾਂਦਾ, ਐਂ ਕਿਉਂ ਬੁਲਾਉਂਦਾ ਪਿਆ? ਤੇ ਮੈਂ ਕਿਹਾ ਵੀ ਐਂ ਹੀ ਬੁਲਾਈਦਾ, ਤੂੰ ਇਗਨੋਰ ਕਰ ਰਿਹਾ। ਤੇ ਉਹ ਕਹਿੰਦਾ ਤੂੰ ਘਰੇ ਆਪ ਐਂ ਬੁਲਾਉਂਦਾ ਹੋਏਗਾ ਆਪਦੇ ਭਰਾ ਨੂੰ ਕੁੱਤੇ ਵਾਂਗੂ, ਮੈਨੂੰ ਨਾ ਬੁਲਾ। ਤੇ ਮੈਂ ਫਿਰ ਉਹਨੂੰ ਕਿਹਾ, ਮੈਂ ਕਿਹਾ ਬੇਫਾਲਤੂ ਨਾ ਬੋਲ। ਫਿਰ ਉਹਨੇ ਗਾਲ ਕੱਢੀ ਤੇ ਫਿਰ ਮੈਂ ਉਹਨੂੰ ਕਿਹਾ ਵੀ ਪ੍ਰੈਪ 'ਚ ਜੂਨੀਅਰ ਬੈਠੇ ਆ, ਪ੍ਰੈਪ ਤੋਂ ਬਾਅਦ ਆਪਾਂ ਆਰਾਮ ਨਾਲ ਕੋਈ ਨਹੀਂ ਗੱਲ ਕਰ ਲੈਂਦੇ ਹਾਂ, ਹਾਲੇ ਤੂੰ ਐਵੇਂ ਸੀਨ ਕ੍ਰੀਏਟ ਨਾ ਕਰ। ਤੇ ਪ੍ਰੈਪ ਖਤਮ ਹੋਣ ਤੋਂ ਬਾਅਦ ਮੈਂ ਨਾਰਮਲੀ ਵਾਸ਼ਰੂਮ ਗਿਆ ਤੇ ਪਿੱਛੋਂ ਕਿਸੇ ਨੇ ਸਿਰ 'ਚ ਕੁਛ ਮਾਰਿਆ। ਮੈਂ ਫਿਰ ਬਾਅਦ 'ਚੋਂ ਮੇਰਾ ਸਿਰ ਕੰਧ 'ਚ ਮਾਰ ਕੇ ਤੇ ਮੈਨੂੰ ਲੰਮਾ ਪਾ ਤਾ ਤੇ ਮੇਰੇ ਬਹੁਤ ਕੁਛ ਮਾਰਿਆ, ਮੁੱਕੇ, ਲੱਤਾਂ, ਸਾਰਾ ਕੁਛ।
ਕਿੰਨੇ ਕਿੰਨੇ ਜਣੇ ਸੀ?
8-9 ਜਣੇ ਸੀ।
ਕੀ ਕੁਛ ਕਿਸ ਚੀਜ਼ ਨਾਲ ਹਮਲਾ ਕੀਤਾ?
ਕੁਛ ਸੀ ਉਹਨਾਂ ਕੋਲੇ, ਮੈਨੂੰ ਪਤਾ ਨਹੀਂ ਲੱਗਿਆ, ਬਹੁਤ ਜ਼ੋਰ ਦੀ ਸਿਰ 'ਤੇ ਵੱਜਿਆ ਸੀ। ਕੋਈ ਲੋਹੇ ਦੀ ਚੀਜ਼ ਸੀ।
ਤੁਹਾਡੇ ਕਿੱਥੇ ਕਿੱਥੇ
ਤੁਹਾਡੇ
ਤੁਹਾਡੇ ਕਿੱਥੇ ਕਿੱਥੇ ਸੱਟਾਂ?
ਮੇਰੇ ਇੱਕ ਮੱਥੇ 'ਤੇ ਹੈਗਾ ਡੂੰਘੀ ਸੱਟ ਹੈ, ਸਟਿਚਸ ਲੱਗਣੇ ਆ, ਤੇ ਇੱਕ ਆਈ 'ਤੇ ਹੈ ਤੇ ਇੱਕ ਮੇਰੇ ਇੰਟਰਨਲ ਹੈਗਾ ਬੈਕ 'ਤੇ, ਸਟਮਕ 'ਤੇ ਤੇ ਹੈੱਡ 'ਚ।
ਤੇ ਤੁਹਾਡੇ ਪਰਿਵਾਰ ਦੇ ਇੱਥੇ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਤੇ ਵਧੀਆ ਪਰਵਰਿਸ਼ ਪੜ੍ਹੋਗੇ ਤੇ ਇੱਥੇ ਸਕੂਲ 'ਚ, ਨਾਮੀ ਸਕੂਲ 'ਚ ਗੁੰਡਾਗਰਦੀ ਹੋਣ ਲੱਗੀ, ਤਾਂ ਤੁਸੀਂ ਕਿੱਥੇ ਸੇਫ ਹੋ?
ਪਤਾ ਨਹੀਂ ਸਰ, ਹੁਣ ਤਾਂ ਕੁਛ ਕਹਿ ਹੀ ਨਹੀਂ ਸਕਦੇ ਇਹੋ ਜਿਹਾ ਕੁਛ, ਕਿੱਥੇ ਸੇਫ ਰਹਿ ਗਏ ਹੁਣ। ਇੰਨੀ ਫੀਸ ਭਰਨ ਤੋਂ ਬਾਅਦ ਵੀ ਆਹੀ ਕੁਛ ਮਿਲਣਾ, ਫਿਰ ਫਾਇਦਾ ਕੀ ਰਹਿ ਗਿਆ।
ਕਿੰਨੀਆਂ ਕੁ ਕਿੰਨੇ ਕੁ ਹੈਗਾ ਸਕੂਲ?
8 ਲੱਖ।
8 ਲੱਖ ਭਰਦੇ ਹੋ।
ਹਾਂਜੀ।
ਉੱਥੇ ਕੋਈ ਨਹੀਂ ਸੀ ਜਦੋਂ ਤੁਹਾਨੂੰ ਕੁੱਟਿਆ ਗਾ?
ਬਾਥਰੂਮ 'ਚ ਇਕੱਲੇ ਮੁੰਡੇ ਸੀ ਜਿਹੜੇ ਕੁੱਟ ਰਹੇ ਸੀ ਮੈਨੂੰ ਅਤੇ ਬਾਕੀ ਟੀਚਰ ਬਾਹਰ ਸੀ।
ਤੇ ਟੀਚਰ ਫਿਰ ਕੁਛ ਨਹੀਂ ਕਿਹਾ ਆ ਕੇ ਟੀਚਰਾਂ ਨੇ?
ਟੀਚਰ ਨੇ ਆ ਕੇ ਐਕਸ਼ਨ ਤਾਂ ਲਿੱਤਾ ਸੀ, ਪਰ ਉਦੋਂ ਤੱਕ ਸਭ ਕੁਝ ਹੋ ਚੁੱਕਿਆ ਸੀ।
ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਬੱਚੇ ਨੇ?
ਟੀਚਰਾਂ ਨੇ ਕਿਹਾ ਵੀ ਸਕੂਲੋਂ ਬਾਹਰ ਕੱਢਾਂਗੇ ਬੱਚੇ ਨੂੰ ਅਤੇ ਸੋਰੀ ਮੰਗਵਾਵਾਂਗੇ।
ਸੌਰੀ ਲਗਾ ਜਿਹੜਾ ਸੌਰੀ ਤਾਂ ਕਹਿ ਰਹੇ ਨੇ ਵੀ ਤੁਹਾਡੇ ਜਿਵੇਂ ਸੱਟ ਆ, ਜਿਵੇਂ ਅੱਖ ਤੇ ਆ, ਅੱਖ ਵੀ ਵੱਜ ਗਈ, ਜੇ ਅੱਖ ਤੇ ਹੋਰ ਲੱਗਦੀ ਤੁਹਾਡੀ ਨਿਗਾਹ ਵੀ ਜਾ ਸਕਦੀ, ਫੇਰ ਸੌਰੀ ਨਾਲ ਕੀ ਬਣਨਾ?
ਪਤਾ ਨਹੀਂ ਸਰ, ਮੈਂ ਤਾਂ ਹੁਣ ਵੀ ਕਹਿੰਦਾ ਵੀ ਹੁਣ ਸੋਰੀ ਨਾਲ ਕੀ ਬਣੂਗਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤਾਂ ਸਰ
ਉਹਨਾਂ ਤੇ FIR।
ਬਸ FIR, ਇੱਕ ਤਾਂ ਕੇਸ ਹੋਵੇ ਉਹਨਾਂ 'ਤੇ ਅਤੇ ਸਟ੍ਰਿਕਟ ਐਕਸ਼ਨ ਲਿੱਤੇ ਜਾਣ ਲਾਅ ਦੇ ਤਰੇ। ਕੀ ਇਹੋ ਜਿਹੇ ਏਡੇ ਵੱਡੇ ਵੱਡੇ ਸਕੂਲਾਂ 'ਚ ਆਇਆ ਹੋਣ ਲੱਗ ਗਿਆ, ਫਿਰ ਤਾਂ ਬਸ ਸਰਕਾਰੀ ਸਕੂਲਾਂ ਵਾਲੇ ਬੱਚਿਆਂ ਦਾ ਤਾਂ ਮਾਰ ਮਾਰ ਕੇ ਸੁੱਟ ਦਿਆ ਕਰਨਗੇ, ਪਤਾ ਹੀ ਨਹੀਂ ਲੱਗਣਾ ਕਿੱਧਰ ਗਏ।
ਤੁਸੀਂ ਕਿੱਥੋਂ ਆਏ ਹੋ ਇੱਥੇ ਸਟੱਡੀ ਕਰਨ?
ਮੈਂ ਮਲੋਟ, ਸ਼੍ਰੀ ਮੁਕਤਸਰ ਸਾਹਿਬ।
ਤੁਸੀਂ ਤਾਂ ਇਹ ਕਰਕੇ ਆਏ ਵੀ ਜਿਹੜਾ ਹੈਗਾ ਵਧੀਆ ਪੜ੍ਹਾਈ ਹੁੰਦੀ ਆ, ਵੀ ਇਸ ਤਰ੍ਹਾਂ ਦੀ ਕੋਈ ਗੁੰਡਾਗਰਦੀ ਨਹੀਂ, ਪਰ ਤੁਹਾਡੇ ਦੇਖ ਲਿਆ, ਤੁਸੀਂ ਵੀ ਪਛਤਾਉਂਦੇ ਹੋਵੋਗੇ।
ਬਹੁਤ।
ਮੇਰਾ ਨਾਮ ਕੁਮਰਪ੍ਰੀਤ ਸਿੰਘ ਗਿੱਲ ਹੈ, ਮੈਂ ਮਲੋਟ ਤੋਂ ਬਿਲੋਂਗ ਕਰਦਾ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਤੋਂ।
ਤੁਹਾਡੇ
ਤੁਹਾਡੇ ਬ੍ਰਦਰ ਨਾਲ ਕੀ ਘਟਨਾ ਵਾਪਰੀ ਹੈ?
ਇਹ ਮੇਰਾ ਛੋਟਾ ਬ੍ਰਦਰ ਹੈ ਜੀ, ਕਰੀਬਨ ਮੇਰੇ ਤੋਂ 10 ਸਾਲ ਛੋਟਾ ਹੈ ਤੇ ਬਚਪਨ ਦੇ ਵਿੱਚ ਹੀ ਸਾਡੇ ਫਾਦਰ ਸਾਹਿਬ ਦੀ ਡੈਥ ਹੋ ਗਈ, ਸੋ ਘਰ ਦਾ ਮਾਹੌਲ ਉਹੋ ਜਿਹਾ ਸੀ, ਇਸ ਕਰਕੇ ਅਸੀਂ ਇਹਨੂੰ ਹੋਸਟਲ 'ਚ ਪੜ੍ਹਨ ਪਾਇਆ। ਸੋ ਮਤਲਬ ਤੁਹਾਨੂੰ ਪਤਾ ਹੈ ਆਪਣੇ ਪੰਜਾਬ ਦੇ ਹਾਲਾਤ ਖਰਾਬ ਹੈ, ਸ਼ਰੀਕੇਬਾਜ਼ੀ ਬੜੀਆਂ ਗੱਲਾਂ। ਅਸੀਂ ਤਾਂ ਡਰਦੇ ਮਾਰਿਆਂ ਨੇ ਹੋਸਟਲ 'ਚ ਪਾਇਆ ਸੀਗਾ, ਪਰ ਅਸੀਂ ਇੰਨਾ ਪਛਤਾ ਰਹੇ ਹਾਂ ਵੀ ਜਿਹਦਾ ਕੋਈ ਅੰਤ ਨਹੀਂ ਹੈਗਾ। ਇਦੋਂ ਤਾਂ ਬੱਚੇ ਨੂੰ ਆਪਦੇ ਕੋਲ ਰੱਖਦੇ, ਘੱਟੋ ਘੱਟ ਸਾਡਾ ਬੱਚਾ ਸੇਫ ਸੀ, ਕੋਈ ਉਹ 'ਤੇ ਗੁੰਡਾਗਰਦੀ ਨਾ ਹੁੰਦੀ, ਕੁੱਟਮਾਰ ਨਾ ਹੁੰਦੀ। ਇਸ ਚੀਜ਼ ਦਾ ਬੜਾ ਪਛਤਾਵਾ ਹੈ ਸਾਨੂੰ ਵੀ ਇਹ ਬਹੁਤ ਗਲਤ ਸਟੈਪ ਚੱਕਿਆ।
ਇਹ ਨਾਮੀ ਸਕੂਲ ਆ ਪੰਜਾਬ ਪਬਲਿਕ ਸਕੂਲ, ਪੂਰਾ ਨਾਮ ਆ, ਪਰ ਨਾਮ ਹੋਣ ਦੇ ਬਾਵਜੂਦ ਵੀ ਜਿਹੜੇ ਆ ਅਕਸਰ ਦਿਨੋਂ ਦਿਨ ਖਰਾਬ ਹੁੰਦਾ ਜਾ।
ਬਿਲਕੁਲ ਨਾਮੀ ਸਕੂਲ ਹੈ, ਤੁਹਾਨੂੰ ਮੈਂ ਦੱਸਦਾ, ਮੈਂ ਵੀ ਇਸੇ ਸਕੂਲ ਦਾ ਪੜ੍ਹਿਆ ਹੋਇਆ ਹਾਂ, ਬਟ ਉਦੋਂ ਜਿਹੜੇ ਹੈੱਡ ਮਾਸਟਰ ਸੀਗੇ ਸਾਡੇ ਜਗਮੀਤ ਸਰ, ਉਹਨਾਂ ਦੇ ਟਾਈਮ ਦੇ ਵਿੱਚ ਇੱਥੇ ਚਿੜੀ ਵੀ ਨਹੀਂ ਫਰਕਦੀ ਹੁੰਦੀ ਸੀ, ਜਿਵੇਂ ਆਪਾਂ ਪੰਜਾਬੀ ਦੀ ਭਾਸ਼ਾ 'ਚ ਕਹਿ ਦਿੰਦੇ ਹਾਂ। ਦੇਖੋ, ਸਕੂਲ ਕੋਈ ਚੰਗਾ ਨਹੀਂ ਹੁੰਦਾ, ਮਾੜਾ ਨਹੀਂ ਹੁੰਦਾ, ਮਾੜਾ ਹੁੰਦਾ ਉਹਦੀ ਮੈਨੇਜਮੈਂਟ। ਔਰ ਇਹ ਨਹੀਂ ਹੈਗਾ, ਇਹ ਕੋਈ ਪਹਿਲਾ ਕੇਸ ਨਹੀਂ ਹੈਗਾ। ਸਾਡੇ 4 ਬੱਚੇ ਇੱਥੇ ਪੜ੍ਹਦੇ, ਇੱਕ ਬੱਚਾ ਹਰਮਨ ਜਮੁਨਾ ਹਾਊਸ ਦੇ ਵਿੱਚ ਹੈ, ਉਹਦੇ ਨਾਲ ਇਹੀ ਘਟਨਾ 2 ਮਹੀਨੇ ਪਹਿਲਾਂ ਹੋ ਕੇ ਹਟੀ, ਔਰ ਉਹਦੇ ਇੰਨੀ ਇੰਟਰਨਲ ਚੋਟ ਨਹੀਂ ਹੈਗੀ ਸੀ ਜਾਂ ਇੰਨੀ ਫੇਸ ਤੇ ਕੋਈ ਚੋਟ ਨਹੀਂ ਹੈਗੀ ਸੀ, ਕੋਈ ਊਂ ਲਾਸ਼ਾਂ ਸੀ ਢੂਈ ਤੇ। ਇਹਨਾਂ ਨੇ ਪਹਿਲਾਂ ਤਾਂ ਬੱਚਿਆਂ ਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਬੱਚੇ ਬਾਹਰ ਕੱਢ ਦਿਆਂਗੇ, ਫਿਰ ਉਹਨਾਂ ਨੂੰ ਬੁਲਾ ਕੇ ਸੌਰੀ ਤੇ ਉਹ ਬੱਚੇ ਫੇਰ ਉੱਥੇ, ਉਹ ਵੀ ਬੱਚੇ ਨਾਲ ਸਾਡੇ ਨਾਲ ਇਦਾਂ ਹੀ ਹੋਇਆ। ਪਹਿਲਾਂ ਤਾਂ ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਹਾਂ ਅਸੀਂ ਬੱਚਿਆਂ ਨੂੰ ਬਾਹਰ ਕੱਢਾਂਗੇ, ਪਰ ਕੱਲੀ ਸੌਰੀ ਸੂਰੀ ਦਵਾ ਕੇ ਉਹਨਾਂ ਨੂੰ ਛੱਡਤਾ। ਬਹੁਤ ਮਾੜੇ ਹਾਲਾਤ ਹੈ ਜੀ ਇਹਨਾਂ ਦੇ। ਔਰ ਇਹ ਨਹੀਂ ਹੈਗਾ, ਇੱਕ ਵਾਰੀ ਇਹ ਘਰੇ ਗਿਆ ਹੋਇਆ, ਇੱਕ ਬੱਚੇ ਦਾ ਇਹਨੂੰ ਫੋਨ ਆਇਆ, ਕਹਿੰਦਾ ਵੀ ਤੈਨੂੰ ਮੈਂ ਬਾਹਰ ਵੇਖਣਾ, ਤੂੰ ਆ ਜਾ। ਉਹ ਕੁਦਰਤੀ ਮੈਂ ਕੋਲੇ ਬੈਠਾ ਸੀ, ਮੈਂ ਗੱਲ ਕੀਤੀ, ਮੈਂ ਕਿਹਾ ਕਾਕਾ ਵੀ ਐਡਾ ਤੂੰ ਕੀ ਆ? ਉਹ ਕਹਿੰਦਾ ਵੀ ਮੈਨੂੰ ਆਪਦੇ ਪਰਿਵਾਰ ਦੀ ਤੇ ਭਰਾਵਾਂ ਦੀ ਬੜੀ ਸਪੋਰਟ ਹੈ।
ਪਰ ਉਹਦੇ ਨਾਲ ਬੱਚੇ ਨਾਲ ਥੋੜੇ ਟਾਈਮ ਬਾਅਦ ਆਪ ਦੇ ਨਾਲ ਹੀ ਮਿਸਹੈਪ ਹੋ ਗਿਆ ਸੀਗਾ। ਉਹ ਮੈਨੂੰ ਲੱਗਦਾ ਟਰੱਕ ਦੇ ਕੋਈ ਥੱਲੇ ਥੁੱਲੇ ਆ ਗਿਆ, ਉਹ ਇਸ ਟਾਈਮ ਬੈੱਡ ਤੇ ਹੈ। ਜਦੋਂ ਕਰਨੀ ਤਾਂ ਭਰਨੀ ਇੱਥੇ ਹੀ ਹੈ ਜੀ, ਰੱਬ ਕਰਦਾ। ਪਰ ਸਕੂਲ ਵੱਲੋਂ ਜ਼ੀਰੋ, ਮਤਲਬ ਕੋਈ ਇਹਨਾਂ ਦੇ ਜ਼ੀਰੋ ਟੋਲਰੈਂਸ ਤੇ ਜ਼ੀਰੋ ਟੋਲਰੇਟਡ ਕੰਮ ਹੋ ਰਿਹਾ ਇੱਥੇ ਸਕੂਲ ਦੇ ਵਿੱਚ। ਕੋਈ ਭੱਜ ਜਾਂਦਾ ਬੱਚਾ, ਕੋਈ ਗੈਰ ਕਾਨੂੰਨੀ ਤਰੀਕੇ ਨਾਲ ਕੋਈ ਚੀਜ਼ਾਂ ਮੰਗਾਉਂਦਾ, ਜਿਵੇਂ ਬੱਚੇ ਸਾਡੇ ਘਰੇ ਦੱਸਦੇ ਆ ਕੇ। ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ, ਆਪਦੇ ਬੱਚਿਆਂ ਨੂੰ ਆਪਦੇ ਕੋਲੇ ਰੱਖ ਲਓ, ਕੋਈ ਫਾਇਦਾ ਨਹੀਂ ਹੈਗਾ। ਅਸੀਂ 8 ਲੱਖ ਰੁਪਈਆ ਫੀਸ ਦਿੰਨੇ ਹਾਂ, ਲੱਖਾਂ ਦਾ ਖਰਚਾ ਉੱਤੇ ਕਰਦੇ ਹਾਂ ਜੀ, ਅੱਜ ਬੱਚੇ ਨੂੰ ਇੱਥੇ ਲੈ ਕੇ ਜਾਣਾ, ਅੱਜ ਬੱਚੇ ਨੂੰ ਉੱਥੇ। ਸਿਰਫ ਇੱਕੋ ਆਸ ਉਮੀਦ ਹੈ ਵੀ ਸਾਡਾ ਬੱਚਾ ਸਿਹਤ ਪੱਖੋਂ ਤੇ ਸਾਡਾ ਬੱਚਾ ਸੇਫ ਹੈ। ਪਰ ਪੜ੍ਹਨਾ ਲਿਖਣਾ ਤਾਂ ਜਿਹਨੇ ਪੜ੍ਹਨਾ ਉਹ ਸਰਕਾਰੀ ਸਕੂਲ 'ਚ ਵੀ ਪੜ੍ਹ ਲੈਂਦਾ, ਇੱਥੇ ਕੋਈ ਇਹ ਨਹੀਂ ਹੈਗਾ। ਪਰ ਸਾਡਾ ਬੱਚਾ ਜੇ ਸੇਫ ਹੀ ਨਹੀਂ ਹੈਗਾ, ਜੇ ਇੱਥੇ ਆਹ ਕੁਛ ਚੱਲੀ ਜਾਂਦਾ, ਅੱਠ ਅੱਠ ਮੁੰਡੇ ਰਲ ਕੇ ਕੁੱਟ ਰਹੇ ਆ। ਉਹ ਤੁਹਾਨੂੰ ਮੈਂ ਜਾਣਕਾਰੀ ਲਈ ਦੱਸਦਾ, ਜਿਹੜਾ ਇਹਨਾਂ ਦਾ ਹਾਊਸ ਮਾਸਟਰ ਹੈ ਉਹ ਇੱਥੇ ਹੈ ਹੀ ਨਹੀਂ, ਉਹ ਦਿੱਲੀ ਗਿਆ ਹੋਇਆ ਹੈ। ਇਹ ਤਾਂ ਫਿਰ ਜਦੋਂ ਹਾਊਸ ਮਾਸਟਰ ਹੀ ਹੈ ਨਹੀਂਗਾ ਤੇ ਉਹਨੂੰ ਵੀ ਆਪਾਂ ਕੀ ਕਹਿ ਸਕਦੇ ਹਾਂ? ਇਹ ਸਪੀਚਲੈਸ ਹੈ ਜੀ, ਮੈਂ ਇਸ ਗੱਲ ਤੇ ਕੀ ਕਹਿ ਸਕਦਾ, ਕੀ ਨਹੀਂ ਹੋ ਸਕਦਾ। ਬਹੁਤ ਮਾੜਾ ਹਾਲ ਹੈ ਇਹਨਾਂ ਦਾ।
ਕੋਈ ਮੌਕੇ 'ਤੇ ਪਹੁੰਚੇ ਔਰ ਉਹਨਾਂ ਨੇ ਕੀ
ਆਏ ਹੋਏ ਆ ਜੀ, ਸਕੂਲ ਵਾਲੇ ਤੇ ਇੱਕੋ ਗੱਲ ਕਹਿ ਰਹੇ ਆ ਜੀ, ਸਾਡੀ ਰੈਪੂਟੇਸ਼ਨ ਬਚਾ ਲਓ, ਸਾਨੂੰ ਐ ਨਾ ਕਰੋ, ਬੱਚੇ ਦੇ FIR ਨਾ ਦਿਓ। ਅਸੀਂ ਕਿਉਂ ਨਾ ਦਈਏ, ਜੇ ਸਾਡਾ ਕਾਨੂੰਨ ਸਾਥ ਦੇਊਗਾ। ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ ਔਰ ਹੱਥ ਜੋੜ ਕੇ ਮੰਗ ਕਰਦੇ ਹਾਂ ਵੀ ਅਸੀਂ ਇੱਕ ਬਿਜ਼ਨਸਮੈਨ ਬੰਦੇ ਹਾਂ, ਅਸੀਂ ਲੱਖਾਂ ਕਰੋੜਾਂ ਦਾ ਪੰਜਾਬ ਨੂੰ ਟੈਕਸ ਦਿੰਦੇ ਹਾਂ, ਪੰਜਾਬ ਗੌਰਮੈਂਟ ਨੂੰ। ਜੇ ਸਾਡੇ ਬੱਚੇ ਹੀ ਨਹੀਂ ਸੇਫ ਹੈਗੇ ਤੁਹਾਡੀ ਸਟੇਟ ਦੇ ਵਿੱਚ, ਪੰਜਾਬ ਦੇ ਵਿੱਚ, ਮਾਨ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਵੀ ਤੁਸੀਂ ਪਲੀਜ਼ ਇੱਕ ਵਾਰੀ ਆ ਕੇ ਇਸ ਚੀਜ਼ ਦੇ ਉੱਤੇ ਜਾਇਜ਼ਾ ਤਾਂ ਲਓ ਵੀ ਸਕੂਲਾਂ 'ਚ ਚੱਲੀ ਕੀ ਜਾਂਦਾ। ਟੀਚਰ ਵੀ ਸੈਲਰੀਜ਼ ਲੈਂਦੇ ਆ, ਅਸੀਂ ਵੀ ਬੱਚੇ ਪੜ੍ਹਾਉਣ ਵਾਸਤੇ ਪੈਸੇ ਦਿੰਦੇ ਆ, ਉਹ ਸੈਲਰੀਜ਼ ਜਾ ਕਿੱਥੇ ਰਹੀਆਂ?
ਤੁਹਾਡਾ ਕੀ ਸਟੈਂਡ ਕਰਦਾ ਜੀ?
ਮੇਰਾ ਤਾਂ ਜੀ ਇੱਕੋ ਹੀ ਹੈ, ਕੋਈ ਅਸੀਂ ਬੱਚੇ ਨੂੰ ਇਹ ਰੱਖਣ ਨਾ ਰੱਖਣ, ਜਿਹੜਾ ਬੱਚਿਆਂ ਨੇ ਇਹਦੇ ਤੇ ਗੁੰਡਾਗਰਦੀ ਕਰੀ ਹੈ, ਸਾਨੂੰ ਉਸ ਚੀਜ਼ ਨਾਲ ਕੋਈ ਮਤਲਬ ਨਹੀਂ। ਅਸੀਂ ਤਾਂ ਜੋ ਕਾਨੂੰਨੀ ਕਾਰਵਾਈ ਸਾਨੂੰ ਇੱਥੋਂ ਦੀ ਸਤਿਕਾਰਯੋਗ ਪੁਲਿਸ ਜਾਂ ਕੋਈ ਇੱਥੋਂ ਦਾ ਪ੍ਰਸ਼ਾਸਨ ਸਾਨੂੰ ਆਪਦੀਆਂ ਦਿਸ਼ਾ ਹੇਠ ਸਾਨੂੰ ਦੱਸੂਗਾ, ਜੋ ਕਾਨੂੰਨੀ ਕਾਰਵਾਈ ਬਣੀ ਅਸੀਂ ਉਹ ਕਰਾਂਗੇ। ਔਰ ਮੈਂ ਨਾਲ ਨਾਲ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜੇ ਉਹ ਬੱਚੇ ਚਾਹੇ ਨਾਬਾਲਗ ਹੈ ਚਾਹੇ ਬਾਲਗ ਹੈ, ਜੇ ਉਹਨਾਂ ਦੇ ਪੇਰੈਂਟਸ ਇੱਥੋਂ 17 17 18 18 ਸਾਲਾਂ ਦੇ ਹੋ ਚੁੱਕੇ ਆ, ਜੇ ਇਹੀ ਨਹੀਂ ਸਿਖਾ ਪਾਏ ਵੀ ਤੁਸੀਂ ਬੇਟਾ ਗੁੰਡਾਗਰਦੀ ਨਹੀਂ ਕਰਨੀ ਜਾਂ ਤੁਸੀਂ ਉੱਥੇ ਪੜਨ ਜਾ ਰਹੇ ਹੋ, ਕਿਸੇ ਦੇ ਬੱਚੇ ਦੀਆਂ ਲੱਤਾਂ ਬਾਹਾਂ ਤੋੜਨ ਨਹੀਂ ਜਾ ਰਹੇ, ਤੇ ਮੈਂ ਤਾਂ ਪੇਰੈਂਟਸ ਨੂੰ ਵੀ ਨਾਲ ਦੋਸ਼ੀ ਮੰਨਦਾ। ਹੈੱਡਮਾਸਟਰ ਸਾਹਿਬ ਨਾਲ ਗੱਲ ਹੋਈ ਹੈ ਜੀ। ਮੈਂ ਦੇਖੋ ਆਪਾਂ ਬੁਰਾਈ ਨਹੀਂ ਕਰਨੀ, ਪਰ ਮੈਂ ਇੱਕ ਗੱਲ ਕਹਿ ਉਹਨਾਂ ਨੇ ਮੈਨੂੰ ਇੱਕੋ ਗੱਲ ਹੀ ਇਹ ਨਹੀਂ ਕਿਹਾ ਵੀ ਕਹਿੰਦੇ ਜੀ ਸੌਰੀ ਮੰਗਾ ਦਿੰਦੇ ਆ, ਬੱਚੇ ਬਾਹਰ ਕੱਢ ਦਿੰਦੇ ਆ। ਤੁਸੀਂ ਮੈਨੂੰ ਇੱਕ ਗੱਲ ਦਾ ਸਾਰੇ ਜਵਾਬ ਦਿਓ ਵੀ ਤੁਸੀਂ ਉਹਦੇ ਫੇਸ ਦੇ ਹਾਲਾਤ ਦੇਖ ਲਏ, ਇੰਟਰਨਲ ਉਹਦੇ ਸੱਟਾਂ, ਕੀ ਸੌਰੀ ਤੇ ਬੱਚੇ ਬਾਹਰ ਕੱਢਣ ਵਾਲੇ ਸਹੀ ਹੋ ਜਾਊਗਾ? ਜੇ ਸਹੀ ਹੁੰਦਾ ਤਾਂ ਮੈਂ ਦੋਵੇਂ ਹੱਥ ਜੋੜ ਕੇ ਇਸ ਚੀਜ਼ ਨਾਲ ਐਗਰੀ ਹਾਂ ਵੀ ਅਸੀਂ ਕੋਈ ਐਕਸ਼ਨ ਨਹੀਂ ਲੈਣਾ, ਸਾਡੇ ਬੱਚੇ ਦਾ ਇਕੱਲਾ ਫੇਸ ਜੋ ਉਹਦੇ ਸਰੀਰ ਦੇ ਉੱਤੇ ਸੱਟਾਂ ਵੱਜੀਆਂ ਉਹ ਸਹੀ ਕਰ ਦਿਓ।
ਤੁਹਾਨੂੰ ਕਦੋਂ ਪਤਾ ਲੱਗਿਆ ਇਸ ਬਾਰੇ?
ਮੈਂ ਚੰਡੀਗੜ੍ਹ ਗਿਆ ਹੋਇਆ ਸੀ ਕੁਦਰਤੀ, ਵੈਸੇ ਤਾਂ ਸਾਡਾ ਸਫ਼ਰ ਇੱਥੋਂ 4 ਘੰਟਿਆਂ ਦਾ, ਮਲੋਟ ਕਾਫੀ ਦੂਰ ਪੈ ਜਾਂਦਾ, ਪਰ ਕੁਦਰਤੀ ਮੈਂ ਕੋਈ ਬਿਜ਼ਨਸ ਦੇ ਸਿਲਸਿਲੇ ਚੰਡੀਗੜ੍ਹ ਸੀਗਾ, ਮੈਂ ਵਾਪਸ ਆ ਰਿਹਾ ਸੀ ਤੇ ਪਟਿਆਲਾ ਹੀ ਪਹੁੰਚਿਆ ਸੀ ਜਦੋਂ ਮੈਨੂੰ ਰਸਤੇ 'ਚੋਂ ਮੇਰੀ ਮਦਰ ਦਾ ਫੋਨ ਆਇਆ ਤੇ ਇਮੀਡੀਏਟਲੀ ਅਸੀਂ ਅੱਧੇ ਘੰਟੇ 'ਚ ਇੱਥੇ ਪਹੁੰਚ ਗਏ।
ਡਾਕਟਰ ਸਾਹਿਬ, ਇਹ ਜਿਹੜਾ ਆਇਆ ਨੌਜਵਾਨ ਜਿਹੜਾ ਐਕਸੀਡੈਂਟ ਆ, ਇਹਦੇ ਕਿੱਥੇ ਸੱਟਾਂ ਲੱਗੀਆਂ?
ਜੀ।
ਜੀ, ਸੱਟਾਂ ਸਰੀਰ ਦੇ ਅਲੱਗ-ਅਲੱਗ ਹਿੱਸਿਆਂ ਤੇ ਲੱਗੀ ਹੈ। ਉਹ ਸਾਰੀਆਂ ਅਸੀਂ ਐਮਐਲਸੀ ਚ ਨੋਟ ਕਰਕੇ ਤੇ ਭੇਜ ਚੁੱਕੇ ਹਾਂ ਥਾਣੇ।
ਕਿੱਥੇ ਕਿੱਥੇ ਨੇ ਲੱਗੀ?
ਜ਼ਿਆਦਾ ਉਹਦੇ ਫੇਸ ਤੇ।
ਤੇ ਜਿਵੇਂ ਅੱਖ ਤੇ ਵੀ ਕਾਫੀ ਲੱਗੀ ਆ, ਤੇ ਕੋਈ ਅੱਖ ਦਾ ਫਿਰ ਓਪੀਨੀਅਨ ਲੈਣਾ ਪਊਗਾ?
ਉਹ ਓਪੀਨੀਅਨ ਦਿੱਤਾ ਜਾ ਚੁੱਕਿਆ ਹੈ ਤੇ ਫਾਈਲ ਵਿੱਚ ਸਭ ਨੋਟ ਕਰ ਦਿੱਤਾ ਗਿਆ ਹੈ ਤੇ ਐਮਐਲਸੀ ਸਾਰਾ ਥਾਣੇ ਭੇਜਿਆ ਜਾ ਚੁੱਕਿਆ।
ਸ਼ੂਟਿੰਗ ਵੀ ਹੋਈ ਹੈ ਕਿਤੇ?
ਜੀ ਨਹੀਂ।
ਕਿੰਨੀ ਕੁ ਉਮਰ ਹੈ?
17 ਸਾਲ।
ਮੈਂ ਤਾਂ ਜੀ ਹੁਣੇ ਹਜੇ ਬਾਹਰੋਂ ਹੀ ਆ ਰਿਹਾ, ਮੈਨੂੰ ਹਜੇ ਇਹਦੇ ਬਾਰੇ ਪਤਾ ਨਹੀਂ, ਹਜੇ ਗੱਲ ਕਰਨੀ ਆ ਪੇਰੈਂਟਸ ਦੇ ਨਾਲ।
ਸਰ, ਕਿੰਨਾ ਕੁ ਵਾਜਬ ਮੰਨਦੇ ਹੋ ਜੋ ਸਕੂਲ ਵਿੱਚ ਜੇ ਇਸ ਤਰ੍ਹਾਂ ਦੀ ਗੁੰਡਾਗਰਦੀ ਹੋਣ ਲੱਗ ਗਈ?
ਨਹੀਂ, ਇੱਦਾਂ ਦਾ ਕੁਛ ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ।
ਨਾਮੇ ਸਕੂਲ ਦਾ ਸੱਟਾਂ ਤਾਂ ਲੱਗੀਆਂ, ਤੁਸੀਂ ਦੇਖਿਆ ਗਾ?
ਨਹੀਂ, ਹਾਂ, ਮੈਂ ਹਜੇ ਤਾਂ ਮੈਂ ਮਿਲਿਆ ਹੀ ਨਹੀਂ, ਮੈਂ ਤਾਂ ਸਾਹਮਣੇ ਅੰਦਰ ਵੀ ਨਹੀਂ ਗਿਆ। ਹਾਂਜੀ, 11th class ਦਾ ਬੱਚਾ ਹੈ ਜੀ।
ਕਿਹੜੀ ਕਲਾਸ ਦਾ ਸਟੂਡੈਂਟ?
ਕੀ ਨਾਮ ਆ ਜੀ?
ਪ੍ਰਭਪ੍ਰੀਤ ਹੈ।
ਕਿੰਨੇ ਦਿਨ ਇਹਨੇ ਅੰਦਰ ਜਿਹੜੇ ਇਹਨਾਂ ਨੂੰ
ਪਤਾ ਤਾਂ ਹੋਊਗਾ ਤੁਹਾਨੂੰ।
ਨਹੀਂ, ਮੈਂ ਤਾਂ ਜੀ ਬਾਹਰੋਂ ਆ ਰਿਹਾ, ਮੈਨੂੰ ਦੱਸਿਆ ਮੈਂ ਦਿੱਲੀ ਤੋਂ ਮੀਟਿੰਗ ਅਟੈਂਡ ਕਰਨ ਗਿਆ ਹੋਇਆ ਸੀ, ਮੈਂ ਤਾਂ ਉੱਥੋਂ ਵਾਪਸ ਆ ਰਿਹਾ, ਹਜੇ ਗੱਲ ਕਰਨੀ ਹੈ।
ਤੁਹਾਡੇ ਹਾਊਸ ਦਾ?
ਕਿਵੇਂ ਜੀ?
ਤੁਹਾਡੇ ਹਾਊਸ ਦਾ ਬੱਚਾ?
ਇਹ ਸਤਲੁਜ ਹਾਊਸ ਦਾ ਬੱਚਾ, ਹਾਂਜੀ, ਸੇਮ ਹਾਂਜੀ।
ਤੁਹਾਡੇ ਹਾਊਸ ਦਾ। ਫਿਰ ਪਿੱਛੇ ਕੋਈ ਨਹੀਂ ਸੀ?
ਨਹੀਂ, ਵਿੱਚੇ ਅਸਿਸਟੈਂਟ ਹਾਊਸ ਮਾਸਟਰ ਵਗੈਰਾ ਹੁੰਦੇ ਆ, ਟੀਚਰ ਹੁੰਦੇ ਨੇ ਡਿਊਟੀ ਤੇ।
ਤੇ ਫਿਰ ਕਿਵੇਂ ਲੜਾਈ ਹੋ ਗਈ
ਮੈਂ ਹੁਣ ਇਹਦੇ ਬੱਚਿਆਂ ਨੂੰ ਮਿਲ ਕੇ ਜਾਂ ਬੱਚੇ ਨਾਲ ਗੱਲ ਕਰਕੇ, ਉਹਨਾਂ ਨਾਲ ਗੱਲ ਕਰਕੇ ਪਤਾ ਲੱਗਦਾ।
ਇਹ ਨਾ ਸਾਨੂੰ ਇਤਲਾਹ ਮਿਲੀ ਸੀ ਵੀ ਇੱਥੇ ਇੱਕ ਪ੍ਰਭਪ੍ਰੀਤ ਸਿੰਘ ਸਟੂਡੈਂਟ ਦਾਖਲ ਹੋਇਆ, ਪੀਪੀਐਸ ਨਾਭਾ ਚ ਵਿੱਚ ਪੜ੍ਹਦਾ, ਪਲੱਸ 1 ਦੇ ਵਿੱਚ, ਵੀ ਉਹਨਾਂ ਨੂੰ ਦੂਜੇ ਕੋਈ 8-9 ਸਟੂਡੈਂਟ ਨੇ ਕੋਈ ਸੱਟਾਂ ਮਾਰੀਆਂ ਨੇ। ਇੱਥੇ ਆਏ ਸੀ ਹਸਪੀਟਲ ਦੇ ਵਿੱਚ, ਉਹ ਤੋਂ ਪੁੱਛਗਿੱਛ ਕੀਤੀ ਗਈ ਹੈ। ਉਹਦੇ ਨਾਲ ਕੋਈ ਬਾਥਰੂਮ 'ਤੇ ਜਾ ਕੇ ਕੋਈ 8-9 ਸਟੂਡੈਂਟ ਨੇ ਮਾਰਕੁੱਟ ਕੀਤੀ, ਉਹਦੇ ਸੱਟਾਂ ਮਾਰੀਆਂ ਨੇ, ਇਸ ਕਰਕੇ ਦਾਖਲ ਹੋਇਆ। ਬਾਕੀ ਉਹਦਾ ਸਟੇਟਮੈਂਟ ਲੈ ਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਕਿੱਥੇ ਕਿੱਥੇ ਸੱਟਾਂ ਨੇ ਬੱਚਾ?
ਉਹਦੇ ਕੁਝ ਫੇਸ 'ਤੇ ਨੇ, ਬਾਕੀ ਹੋਰ ਗੁੱਝੀਆਂ ਸੱਟਾਂ ਨੇ।
ਕੀ ਕਾਰਵਾਈ ਕਰ?
ਉਹਦੇ ਸਟੇਟਮੈਂਟ ਲੈ ਕੇ ਅਗਲੀ ਕਾਰਵਾਈ ਕੀਤੀ ਜਾਏਗੀ। ਜੋ
ਕਿੰਨੇ ਜਿਹੜੇ ਹੈਗੇ ਬੱਚੇ ਨੇ ਜਿਹੜੇ ਇਹ ਕੁੱਟਿਆ?
ਉਹਦੇ 8-9 ਕਹਿੰਦੇ ਵੀ 8-9 ਹੈਗੇ।
ਕਾਹਦੇ ਨਾਲ ਹਮਲਾ ਕੀਤਾ?
ਉਹ ਤੇ ਦੇਖੋ ਬਾਥਰੂਮ ਦੇ ਵਿੱਚ ਉਹਨਾਂ ਨੇ ਘਸੁੰਨ ਮੁੱਕੇ ਤੇ ਉਹਦੇ ਨਾਲ ਮਾਰੇ, ਤੇ ਬਾਕੀ ਇਨਵੈਸਟੀਗੇਸ਼ਨ ਹੈ, ਜੋ ਸਾਹਮਣੇ ਆਏਗਾ ਉਹਦੇ ਮੁਤਾਬਕ ਅਗਲੀ ਕਾਰਵਾਈ ਹੋਏਗੀ।
ਇੱਕ ਨਾਮੀ ਸਕੂਲ ਹੈ, ਇਸ ਤਰ੍ਹਾਂ ਅੰਦਰ ਗੁੰਡਾਗਰਦੀ ਕਿੰਨੀ ਕੁ ਵਾਜਬ ਮੰਨਦੇ?
ਨਹੀਂ ਸਰ, ਗੁੰਡਾਗਰਦੀ ਤੇ ਦੇਖੋ ਹੋਣੀ ਨਹੀਂ ਚਾਹੀਦੀ, ਕਿਉਂਕਿ ਨਾਮੀ ਸਕੂਲ ਹੈ, ਬੱਚੇ ਪੜ੍ਹਨ ਆਉਂਦੇ ਨੇ, ਪਰ ਇਹੋ ਜਿਹੀ ਵਾਰਦਾਤ ਨਹੀਂ ਹੋਣੀ ਚਾਹੀਦੀ, ਬੜੀ ਮਾੜੀ ਗੱਲ ਹੈ। ਬਾਕੀ ਅੱਗੇ ਦੇਖਦੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।